ਕਮੇਟੀ ਆ ਕੇ ਕਹੂਗੀ, ਮੈਂ ਕਮੇਟੀ ਦੀ ਗੱਲ ਮੰਨਾਂਗਾ, ਉਸ ਹਿਸਾਬ ਨਾਲ ਮੈਂ ਚੱਲਾਂਗਾ। ਜੋ ਤੁਸੀਂ ਭੋਗਪੁਰ ਦੇ ਡਿਵੈਲਪਮੈਂਟ ਲਈ ਤੁਸੀਂ ਮੈਨੂੰ ਕਹੋਗੇ ਕਿ ਸਰ, ਸਾਨੂੰ ਇੱਥੇ ਸਕੂਲ ਚਾਹੀਦਾ, ਹਸਪਤਾਲ ਚਾਹੀਦਾ, ਸੜਕਾਂ ਚਾਹੀਦੀਆਂ, ਟ੍ਰੈਫਿਕ ਦਾ ਸਮੱਸਿਆ ਸਾਨੂੰ ਸੌਰਟ ਆਊਟ ਕਰ ਦਿਓ, ਸਾਡੇ ਕਿਸਾਨਾਂ ਦੀ ਹੈਲਪ ਕਰ ਦਿਓ, ਸਾਡੇ ਵਪਾਰੀਆਂ ਦੀ ਹੈਲਪ ਕਰ ਦਿਓ। ਐਸਐਸਪੀ ਸਾਹਿਬ ਸਾਨੂੰ ਪੰਜਾਬ ਸਰਕਾਰ ਨੇ ਭੇਜਿਆ ਸਾਡੀ ਟੀਮ ਦੇ ਨਾਲ, ਤੁਹਾਨੂੰ ਇੱਥੋਂ ਵਾਅਦਾ ਕਰਕੇ ਜਾਂਦਾ, ਤੁਹਾਨੂੰ ਸਾਰੀ ਸਮੱਸਿਆ ਦਾ ਅੱਜ ਨਹੀਂ, ਇਹ ਨਹੀਂ ਕਿ ਮੈਂ ਪਹਿਲੀ ਵਾਰ ਆਇਆ ਜਾਂ ਅਖੀਰਲੀ ਵਾਰ ਆਇਆ, ਬਾਰ ਬਾਰ ਆਵਾਂਗਾ। 2 ਘੰਟੇ ਕਹੋਗੇ, 2 ਘੰਟੇ ਲਾ ਕੇ ਜਾਵਾਂਗਾ, ਅੱਧਾ ਦਿਨ ਕਹੋਗੇ, ਪੂਰਾ ਦਿਨ ਕਹੋਗੇ, ਮੈਂ ਲਾ ਕੇ ਜਾਵਾਂਗਾ, ਤੁਹਾਡੇ ਵਿੱਚ ਹੀ ਰਵਾਂਗਾ। ਤੁਸੀਂ ਮੈਨੂੰ ਜੋ ਕਹੋਗੇ, ਤੁਹਾਨੂੰ ਅਸੀਂ ਕਰਨ ਨੂੰ ਤਿਆਰ ਹੈ। ਮੈਂ ਅੱਜ ਤੁਹਾਡੇ ਸਾਰਿਆਂ ਸਾਹਮਣੇ ਇੱਕ ਬੇਨਤੀ ਇਹ ਕਰ ਰਿਹਾ ਕਿ ਸਾਡੇ ਸਾਹਮਣੇ ਇੱਕ ਮਾਨਯੋਗ ਹਾਈ ਕੋਰਟ ਦੇ ਜਿਹੜੇ ਆਦੇਸ਼ ਆਏ ਆ, ਨਿਰਦੇਸ਼ ਆਏ ਆ, ਜੇ ਮੈਂ ਤੁਹਾਡਾ ਸੇਵਕ ਹਾਂ, ਸਾਨੂੰ ਆਪਣੇ ਕੋਰਟਾਂ ਦੀ ਆਦੇਸ਼ ਜਾਂ ਨਿਰਦੇਸ਼ਾਂ ਨੂੰ, ਉਹਨਾਂ ਨੂੰ ਵੀ ਸੁਣਨਾ ਹੈ। ਉਹ ਬੇਨਤੀ ਕਰਨ ਆਇਆ ਕਿ ਜੋ ਉਹਨਾਂ ਦੇ ਆਦੇਸ਼ ਆਏ ਆ, ਉਹਨਾਂ ਨੂੰ ਤੁਸੀਂ ਸੁਣ ਲਓ, ਸਮਝ ਲਓ। ਜੇ ਤੁਸੀਂ ਪਾਲਣਾ ਕਰਨੀ ਚਾਹੁੰਦੇ ਹੋ, ਸੋਚ ਸਮਝ ਕੇ ਤੁਸੀਂ ਕਰ ਲਓ। ਬਾਕੀ ਮੈਂ ਜਿਹੜੀ ਪਾਲਣਾ ਕਰਨੀ ਹੈ, ਸਾਡੇ ਤਾਂ ਮਾਨਯੋਗ ਹਾਈ ਕੋਰਟ ਦੀ, ਉਹਨਾਂ ਦੇ ਵੀ ਨਿਰਦੇਸ਼ਾਂ ਦੀ ਕਰਨੀ ਹੈ। ਮੈਂ ਤੁਹਾਡਾ ਲੋਕ ਸੇਵਕ ਹਾਂ, ਤੁਹਾਡਾ ਪਬਲਿਕ ਸਰਵੈਂਟ ਹਾਂ, ਤੁਹਾਡਾ ਸਿਵਲ ਸਰਵੈਂਟ ਹਾਂ। ਜੋ ਤੁਸੀਂ ਮੈਨੂੰ ਨਿਰਦੇਸ਼ ਦੋਗੇ, ਮੈਂ ਤੁਹਾਡੇ ਆਦੇਸ਼ਾਂ ਦੀ ਵੀ ਪਾਲਣਾ ਕਰਵਾ ਦਾਂਗਾ। ਮੈਂ ਤਾਂ ਇੱਕ ਮੀਡੀਏਟਰ ਹਾਂ, ਇੱਕ ਮਾਧਿਅਮ ਹੈ ਕਿ ਜਿਹੜੀ ਆਪਣੀ ਡਾਇਰੈਕਸ਼ਨਸ ਹੋਈਆਂ, ਉਹਨਾਂ ਦੀ ਪਾਲਣਾ ਕਰਵਾਉਣੀ ਹੈ। ਸਰਕਾਰ ਨੇ ਮੈਨੂੰ ਭੇਜਿਆ, ਸਰਕਾਰ ਦਾ ਮੈਂ ਨੁਮਾਇੰਦਾ ਹਾਂ। ਮੈਂ ਉਹਨਾਂ ਦੇ ਆਦੇਸ਼ਾਂ ਦੀ ਪਾਲਣਾ ਵੀ ਕਰਾਉਣੀ ਹੈ, ਮੈਂ ਤੁਹਾਡੇ ਆਦੇਸ਼ਾਂ ਦੀ ਵੀ ਪਾਲਣਾ ਕਰਾਉਣੀ ਹੈ। ਮਿਲ ਜੁਲ ਕੇ ਇੱਕ ਕਮੇਟੀ ਵਾਂਗ ਇੱਕ ਟੇਬਲ ਟਾਕ ਕਰਕੇ ਤੁਹਾਡੇ ਨਾਲ ਬਹਿ ਕੇ ਐਮਐਲਏ ਸਾਹਿਬ ਜਾਂ ਜਿੰਨੇ ਵੀ ਸਾਡੇ ਨੁਮਾਇੰਦੇ ਇੱਥੇ ਬੋਲ ਕੇ ਗਏ ਆ, ਮੀਟਿੰਗ ਕਰਾਂਗੇ, ਬੈਠਾਂਗੇ, ਟੇਬਲ ਟਾਕ ਕਰਾਂਗੇ ਤੇ ਇਹ ਸਮੱਸਿਆ ਦਾ ਹੱਲ ਕਰਾਂਗੇ। ਤੁਹਾਡਾ ਕੋਈ ਮੈਂ, ਤੁਸੀਂ ਜੇ ਸੋਚ ਰਹੇ ਹੋ ਲਾਸਟ 'ਚ ਹੱਥ ਖੜੇ ਕਰਾਉਣੇ, ਮੈਂ ਕੋਈ ਹੱਥ ਨਹੀਂ ਖੜੇ ਕਰਾ ਕੇ ਜਾ ਰਿਹਾ, ਹੱਥ ਜੋੜ ਕੇ ਜਾ ਰਿਹਾ। ਅੰਤ ਦੇ ਵਿੱਚ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ, ਇੱਕ ਵਾਰ ਫਿਰ ਤੁਹਾਡੇ ਨਾਲ ਫਤਿਹ ਦੀ ਸਾਂਝ ਪਾਉਂਦਾ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ।
ਇਹ ਸੀਗੇ ਸਾਡੇ ਇੰਸਪੈਕਟਰ ਡੀਸੀ ਸਾਹਿਬ, ਜੋ ਤੁਹਾਡੇ ਨਾਲ ਵਿਚਾਰ ਸਾਂਝੇ ਕਰਕੇ ਗਏ ਨੇ। ਹੁਣ ਸ਼ਾਰਟ ਸਮੇਂ 'ਚ ਕਹਿਣਾ ਚਾਹੁੰਦੇ ਆ।
ਡੀਸੀ ਸਾਹਿਬ, ਇੱਕ ਨਾ ਬਹੁਤ ਹੀ ਗਲਤ ਮੈਸੇਜ ਤੁਹਾਡੇ ਤੱਕ ਹੈਗਾ ਜੀ। ਉਹ ਗਲਤ ਮੈਸੇਜ ਇਹ ਆ, ਬਾਰ-ਬਾਰ ਅਸੀਂ ਤੁਹਾਡੇ ਕੋਲੋਂ ਸੁਣਿਆ, ਐਸਡੀਐਮ ਸਾਹਿਬ ਦੇ ਕੋਲੋਂ ਵੀ ਸੁਣਿਆ, ਯਾਰ ਮਿੱਲ ਪਹਿਲਾਂ ਲੱਗੀ, ਲੋਕੀ ਬਾਅਦ ਚ ਆਏ। ਸਾਰੇ ਤੁਹਾਡੇ ਕੋਲ ਮੈਸੇਜ ਬਹੁਤ ਗਲਤ ਹੈ ਜੀ। ਮੋਗਾ ਪਿੰਡ ਪਹਿਲਾਂ ਦਾ ਵਸਦਾ ਜੀ, ਉਹ ਜ਼ਮੀਨ ਮੋਗੇ ਪਿੰਡ ਨੇ ਦਿੱਤੀ ਹੈ ਜੀ, ਤਾਂ ਉਹਦੀ ਡਿਸਟੈਂਸ ਦੀ ਦੂਰੀ ਘਰਾਂ ਦੀ ਰੱਖ ਕਰਕੇ ਉਦੋਂ ਹਾਲੇ ਰੈੱਡ ਜ਼ੋਨ, ਔਰੇਂਜ ਜ਼ੋਨ ਦੀ ਕੋਈ ਕੈਟਾਗਰੀ ਤਿਆਰ ਨਹੀਂ ਸੀ ਹੋਈ ਸ਼੍ਰੀਮਾਨ। ਜਦੋਂ ਦੀ ਇਹ ਮਿੱਲ ਲੱਗੀ ਆ, ਉਦੋਂ ਕੋਈ ਕੈਟਾਗਰੀ ਨਹੀਂ ਸੀ ਹੁੰਦੀ, ਨਾ ਔਰੇਂਜ ਜ਼ੋਨ, ਨਾ ਰੈੱਡ ਜ਼ੋਨ, ਨਾ green zone. Orange zone, red zone, green zone ਬਾਅਦ ਚ ਆਇਆ ਤੁਹਾਡਾ। ਇਹ ਲੋਕੀ ਸਾਡੇ ਪਹਿਲਾਂ ਦੇ ਵਸੇ ਆ। ਔਰ ਹਾਈ ਕੋਰਟ ਕਹਿੰਦਾ, ਹਾਈ ਕੋਰਟ ਦੀ ਡਾਇਰੈਕਸ਼ਨ ਹੈ ਸ਼੍ਰੀਮਾਨ ਕਿ ਜਿਹੜਾ ਘਰ ਪਹਿਲਾਂ ਵਸਿਆ, ਘਰ ਨਹੀਂ ਪੱਟਿਆ ਜਾਊਗਾ, ਫੈਕਟਰੀ ਪੱਟੀ ਜਾਊਗੀ। ਇਸ ਚੀਜ਼ ਨੂੰ ਤੁਸੀਂ ਲੈ ਕੇ ਜਾਓ ਆਪਣੇ ਜ਼ਿਹਨ ਦੇ ਵਿੱਚ। ਵਾਪਸ ਸਾਨੂੰ ਇਹ ਨਾ ਕਹੋ ਕਿ ਅਸੀਂ ਬਾਅਦ ਚ ਵਸੇ ਆ, ਅਸੀਂ ਪਹਿਲਾਂ ਵਸੇ ਆ, ਤੁਹਾਡਾ ਪਲਾਟ ਬਾਅਦ ਚ ਹੈ।
ਇਸ ਪਲਾਂਟ ਨੂੰ ਨਾ ਮੂਹਰੇ ਪ੍ਰਮੋਟ ਕਰੋ ਜੀ, ਇੰਨੀ ਸਾਡੀ ਬੇਨਤੀ ਆ। ਬਾਕੀ ਜੋ ਤੁਹਾਡੇ ਦਿਸ਼ਾ ਨਿਰਦੇਸ਼ ਹੈਗੇ ਆ, ਭੋਗਪੁਰ ਵਾਸੀ ਇਹੀ ਕਹਿਣਾ ਚਾਹੁੰਦੇ ਆ ਕਿ ਇਹ ਪਲਾਂਟ ਕਿਸੇ ਵੀ ਤਰੀਕੇ ਨਾਲ ਇੱਥੇ ਨਹੀਂ ਲੱਗੇ। ਅਸੀਂ ਤਰੱਕੀ ਦੇ ਬਰਖਲਾਫ ਨਹੀਂ, ਇਹ ਤੁਹਾਡਾ ਟੈਕਨੀਕਲੀ ਵਧੀਆ ਹੋ ਸਕਦਾ, ਲੇਕਿਨ ਇਹਦੀ ਲੋਕੇਸ਼ਨ ਗਲਤ ਹੈ, ਗਲਤ ਜਗ੍ਹਾ ਇਸ ਨੂੰ ਲਗਾਇਆ ਜਾ ਰਿਹਾ। ਇਸ ਨੂੰ ਚੱਕ ਕੇ ਬਾਹਰ ਜਿੱਥੇ ਨੋ ਮੈਨ ਲੈਂਡ ਹੈ, ਉੱਥੇ ਲੈ ਜਾਓ। ਬਹੁਤ ਬਹੁਤ ਧੰਨਵਾਦ ਜੀ।
ਹੈਲੋ, ਸਾਡੀ ਬੇਨਤੀ ਇਹ ਹੈ ਕਿ ਜਿਹੜਾ ਕੋਰਟ ਦਾ ਆਦੇਸ਼ ਹੈ ਨਾ, ਉਹ ਇਹ ਹੈ ਕਿ ਇਹਨਾਂ ਨੂੰ ਠੱਡਿਆਂ ਨੂੰ ਪੈਸੇ ਦੇ ਕੇ ਭਜਾਓ। ਕੋਰਟ ਇਹ ਕਹਿੰਦਾ, ਅਸੀਂ ਤਾਂ ਸਰਕਾਰ ਨੂੰ ਇਹ ਬੇਨਤੀ ਕਰਾਂਗੇ ਕਿ ਕੋਰਟ ਨੂੰ ਇਹਨਾਂ ਨੂੰ ਪੈਸੇ ਦੇ ਕੇ ਇਹਨਾਂ ਨੂੰ ਭਜਾਓ, ਨਾ ਇਹਨਾਂ ਨੂੰ ਲੱਗਣ ਦੇਣਾ ਤੇ ਨਾ ਹੀ ਲੱਗਣਾ ਹੈ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਦਾ, ਜੋ ਲੋਕਾਂ ਦੇ ਵਿੱਚ ਬੈਠੇ ਨੇ। ਕੋਈ ਵੀ ਪਲਾਂਟ ਨਹੀਂ ਲੱਗੇਗਾ ਜੀ, ਨਹੀਂ ਲੱਗੇਗਾ, ਨਹੀਂ ਲੱਗੇਗਾ। ਬੋਲੇ ਸੋ ਨਿਹਾਲ। ਭੋਗਪੁਰ ਵਾਸੀਓ, ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਜਾਂਦੇ
ਇਹ ਵੀਡੀਓ ਚੱਕ ਲਓ ਰਸ਼ ਦੀ, ਰਸ਼ ਦੀ।
ਜਿੱਦਣ ਇਹ ਪਲਾਂਟ ਨਹੀਂ ਲੱਗਿਆ, ਉਸ ਦਿਨ ਅਸੀਂ ਦੁਬਾਰਾ ਇਕੱਠੇ ਹੋਵਾਂਗੇ। ਉਸ ਦਿਨ ਮੈਂ ਇੱਕ ਸ਼ਖਸ ਨੂੰ ਤੁਹਾਡੇ ਸਾਹਮਣੇ ਰੂਬਰੂ ਕਰਾਂਗਾ। ਅੱਜ ਦਾ ਦਿਨ ਮੈਂ ਉਹ ਸ਼ਖਸ ਦੱਬ ਕੇ ਰੱਖਿਆ ਹੋਇਆ, ਉਹ ਸ਼ਖਸ ਨੂੰ ਤੁਹਾਡੇ ਰੂਬਰੂ ਕਰਾਂਗਾ ਜਿਹਨੇ ਇਸ ਪਲਾਂਟ ਰੋਕਣ ਸਾਡੀ ਬਹੁਤ ਮਦਦ ਕੀਤੀ ਹੋਈ ਹੈ। ਬਹੁਤ ਬਹੁਤ ਧੰਨਵਾਦ ਜੀ।
ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦੁਕਾਨਦਾਰਾਂ ਦਾ, ਸਾਰੇ ਸਹਿਯੋਗੀਆਂ ਦਾ, ਐਮਐਲਏ ਸਾਹਿਬ ਜੀ ਦਾ, ਹੋਰ ਜਿੰਨੀ ਸੰਗਤ ਸਾਰੀ ਆਈ ਹੈ, ਮਾਰਕੀਟ ਐਸੋਸੀਏਸ਼ਨ ਦਾ, ਸਾਡਾ ਸਾਰਿਆਂ ਮੇਰੇ ਭਰਾਵਾਂ ਦਾ, ਇੱਕ ਇੱਕ ਕਦਮ ਚੱਲ ਕੇ ਆਇਆਂ ਦਾ ਸਾਡੇ ਸਿਰ ਮੱਥੇ ਆ। ਸਾਡੀ ਛੋਟੀ ਜਿਹੀ ਕਾਲ ਤੇ ਆਪ ਜੀ ਬਹੁਤ ਸੰਗਤ ਇੱਥੇ ਹਾਜ਼ਰ ਹੋਈ ਹੈ। ਸਾਰਿਆਂ ਦਾ ਤਹਿ ਦਿਲਾਂ ਤੋਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਸਾਡੇ ਕੋਲ ਸ਼ਬਦ ਨਹੀਂ ਕਿ ਅਸੀਂ ਆਪ ਜੀ ਨੂੰ ਸਤਿਕਾਰ ਦੇ ਸਕੀਏ। ਬਹੁਤ ਧੰਨਵਾਦ ਜਿੰਨੇ ਜਾਣੇ ਚੱਲ ਕੇ ਆਏ ਆ, ਪ੍ਰੈਸ ਮੀਡੀਆ, ਐਮਐਲਏ ਸਾਹਿਬ, ਡੀਸੀ ਸਾਹਿਬ, ਸਾਰੇ ਸਤਿਕਾਰਯੋਗ ਅਹੁਦੇ ਸਾਹਿਬਾਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਮਾਈਕ ਜਿਹੜਾ ਲਾ ਲਓ, ਮੇਰੇ ਕੋਲ ਆ ਬਾਈ। ਉਹ ਮਾਈਕ ਇੱਧਰ ਫੜ ਲਓ, ਕਿਹਦਾ ਹੈਗਾ ਬਾਈ?
ਆ ਮੀਡੀਆ ਵਾਲਿਆਂ ਦਾ ਮਾਈਕ ਕਿਹਦਾ ਭਾਜੀ? ਹਲੋ, ਆ ਕਰ ਦਿਓ, ਬੰਦ ਕਰ ਦੇ, ਸੇਵ ਕਰ।
ਇਹ ਇਦਾਂ ਕਰਕੇ, ਨਹੀਂ, ਇੱਥੋਂ, ਇੱਥੋਂ, ਇੱਥੋਂ ਇਦਾਂ ਕੀਤਾ। Are you sure you want to stop? Stop, okay. ਹੁਣ ਸੇਵ ਹੋ ਜਾਣਾ।